ਆ ਸੱਠ ਹਜ਼ਾਰ ਦੇ ਦੇ ਦੀਏ।
ਨਾ ਬਾਈ।
ਉਹ ਫਿਰ
ਬਾਈ ਮੈਂ ਸੋਲਾਂ
ਹਜ਼ਾਰ ਰੁਪਏ ਮੰਗਿਆ ਬਈ ਇਹਦਾ।
ਕਿਆ ਇਹਦਾ ਤੇਰਾ ਭਾਣਾ ਬਈ, ਜੇ ਤੂੰ ਵੀਹ ਮੰਗ ਲੈ।
ਹਾਂ, ਠੀਕ ਆ ਗੱਲ ਬਾਈ।
ਗੁੱਸਾ ਗੱਲਾਂ ਕਾਹਦਾ ਇਹ?
ਨਾ ਕੋਈ ਗੁੱਸਾ ਨਹੀਂ ਵੀਰੇ, ਦੇਖੋ ਅਗਲੇ ਆਪਦੇ
ਹਾਂ, ਜੇ ਤੂੰ ਵੀਹ ਮੰਗ, ਤੇਰਾ ਮਾਲ ਹੈ।
ਠੀਕ ਆ ਬਾਈ, ਗੱਲ ਜਾਇਜ਼ ਆ। ਅਗਲੇ ਨੇ ਆਪਦੇ ਹਿਸਾਬ ਨਾਲ ਇਹਦਾ ਪੰਜ ਮੰਗਿਆ। ਚੱਲ ਇਹਦਾ ਇਹਦਾ ਨਿਬੇੜ ਲੈ ਯਾਰ ਪਹਿਲਾਂ।
ਇਹਦਾ ਯਾਰ ਫੱਟਾ ਹੀ ਦੀ ਹੈ।
ਹਾਂ, ਫਿਰ
ਇਹ ਜਿਹੜੀ ਮੰਨ ਲੱਗੀ ਉਹੀ ਲੋੜ ਨਹੀਂ ਯਾਰ।
ਫੜਾਓ ਸਾਈ, ਸੋਲਾਂ ਮੰਗਿਆ, ਲੈ ਫੜਾਓ ਕਿੰਨੇ ਫੜਾਉਣੇ।
ਹੁਣ ਦੱਸਦਾ ਬਾਈ ਨੇ ਗੱਲਾਂ ਗੱਲਾਂ ਪਿਆ ਯਾਰ।
ਹੈਂ?
ਇਹ ਉੱਤੇ ਤਾਂ ਆਪਣੇ ਪੰਜ ਰੁਪਏ ਵੀ ਨਹੀਂ ਚੱਲਦੀ।
ਮੈਂ ਦਸ ਦੀ ਕਹਿੰਦਾ ਬਾਈ।
ਹੈਂ?
ਦਸ ਦੀ ਕਹਿੰਦਾ।
ਪੰਦਰਾਂ ਦੀ ਪਾ ਲਾ।
ਯਾਰ ਮੈਂ ਪੱਲੋਂ ਪਾ ਦੂੰ।
ਵੇਚਣੀ ਨਹੀਂ ਇਹਨੇ।
ਵੇਚਣੇ, ਵੇਚਣ ਵਾਸਤੇ ਖੜੇ ਯਾਰ, ਸੌਦਾ ਕਰ ਰਹੇ ਆਪਾਂ, ਕਾਹਦੀ ਖਾਤਰ ਕਰਦੇ ਆਂਗੇ?
ਪੈਸੇ ਬਹੁਤ ਲੱਗ ਗਏ, ਤੇਰੀ ਮਰਜ਼ੀ ਹੈ।
ਪੱਠ ਦੇ ਪੈਸੇ ਤਾਂ ਪੂਰੇ ਫੜ
ਇਹਦਾ ਹੀ।
ਦੇ ਦੇ
ਇਹਦਾ ਫੁੱਲ ਲਾ ਦੇ।
ਲੈ ਫੜਾ ਯਾਰ।
ਉਹ ਲੈ ਫੜਾ ਬਾਈ ਓਏ।
ਆ ਜਾ।
ਹੈਂ?
ਲੈ ਫੜਾ ਗਿਆਰਾਂ ਹਜ਼ਾਰ।
ਉਹ ਬੇ ਵੇਚ ਨਹੀਂ ਬੇ, ਉਹ ਵੇਚ ਨਹੀਂ
ਉਹ ਗਿਆਰਾਂ ਹਜ਼ਾਰ ਰੁਪਏ ਲੈ ਫੜਾ ਯਾਰ।
ਓਏ ਬੱਬੂ, ਉਹ ਲਾਲਚ ਲਾਲਚ ਨਾ ਕਰ ਬਈ, ਲਾਲਚ ਨਾ ਕਰ। ਬੱਕਰੀ ਗਾਲੀ ਜੂ, ਬੱਕਰੀ ਗਾਲੀ ਜੂ।
ਬੱਕਰੀ ਗਾਲੀ ਜਾਊ ਜਾਂ ਕੀ? ਦਸ ਹਜ਼ਾਰ ਨੂੰ ਮੈਂ ਚੱਕੂਗਾ ਸੀ ਤੇ ਮੈਂ ਹੀ ਲੈਂਦਾ।
ਬੱਕਰੀ ਬਾਰਾਂ ਹੀ ਲੈਣਗੇ।
ਆ ਬੱਕਰੀ ਗਾਲੀ ਗਈ, ਮਾਰੀ ਜਾਣਾ ਤੂੰ ਤਾਂ ਹੁਣ ਆਪਦੀ ਦਸ ਹਜ਼ਾਰ।
ਲੱਗਾ ਇਹ ਮੇਰੇ ਬੈਠੇ ਦਸ ਹਜ਼ਾਰ ਰੁਪਏ ਲੱਗ ਗਿਆ।
ਕੰਮ ਕਰਨੀ।
ਤੂੰ ਮੇਰੀ ਸੁਣ ਚਾਚਾ, ਬੱਕਰੀ ਨਾਲ ਮੇਰੀ ਗੱਲ ਬੱਕਰੀ ਨਾਲ ਵੀਹ ਹਜ਼ਾਰ ਰੁਪਏ ਦੇ ਇਹਨੂੰ।
ਨਾ ਨਾ, ਲੋੜ ਨਹੀਂ ਹੈਗੀ ਬਾਈ।
ਹੈਂ?
ਬੱਕਰੀ ਨਾਲ ਵੀਹ ਹਜ਼ਾਰ ਰੁਪਏ ਲੈ।
ਬੱਕਰੀਆਂ
ਬੱਕਰੀ ਨਾਲ ਵੀਹ ਹਜ਼ਾਰ ਦੇ ਦੇ ਯਾਰ।
ਹਾਈ ਕੱਢ ਕੇ ਫੜਾਉਣਾ ਯਾਰ।
ਬਸ ਮੈਂ
ਕੱਢ ਕੇ ਮਰਦਾ ਤੂੰ।
ਲੈ ਬੱਤੀ
ਦੋ ਰੁਪਏ ਘੱਟ ਬੱਟੇ।
ਕੱਢ ਕੇ ਕਿਉਂ ਬੋਲੋ ਯਾਰ?
ਨਾ ਖਰਾਬ ਲਈ ਆਪਾਂ।
ਇਹ ਕਿਉਂ ਬੋਲੋ?
ਬੱਕਰੀ ਗਾਲੀ ਜਾਊ।
ਉਹ ਫੜਾ ਯਾਰ।
ਹਾਂ, ਝੋਲਾ ਲਾ ਲਓ ਕੋਈ ਨਾ।
ਮਾਰ ਗੋਲੀ ਤੂੰ।
ਬਾਈ।
ਬੱਕਰੀ ਆ ਬਾਈ, ਦੇਖ ਸਕਦੇ।
ਪੱਟ ਨਹੀਂ ਰੱਖਣਾ।
ਮੇਰੀ ਗੱਲ ਸੁਣ, ਇਹਦੇ ਨਾਲ ਹਜ਼ਾਰ ਫੁੱਟ ਦਿੰਦਾ।
ਨਹੀਂ ਨਹੀਂ ਬਾਈ, ਉਹ ਕਿੰਨੇ ਦੇਣੀਆਂ ਦੱਸਿਆ ਨਾ ਬੂਆ ਦਾ ਪੱਪਾ।
ਅਠਾਈ ਹਜ਼ਾਰ ਦੀ ਲੈ ਜਾ, ਬੱਤੀ ਹਜ਼ਾਰ ਮੈਂ।
ਇੱਕੀ ਦੀ ਬੱਕਰੀ ਦੇਣੀ ਹੈ ਤੋ ਵੀ ਇੱਕੀ ਹਜ਼ਾਰ ਰੁਪਏ ਲੈ, ਨਗਦ ਰੁਪਈਏ।
ਮੌਕਾ।
ਕੋਈ ਨਹੀਂ, ਫਿਰ ਕੀ ਹੋ ਗਿਆ ਗਾ?
ਹੈਂ?
ਮੌਕੇ ਸਾਹਮਣੇ ਕਿਹੜਾ ਪਕੜਾ ਮੁੰਡਿਆ ਭੁੱਲ ਗਿਆ ਕੋਈ।
ਕੋਈ ਨਹੀਂ, ਗੁੱਸਾ ਕਰ ਯਾਰ।
ਫਿਰ ਉਹੀ ਤਾਂ ਗੱਲ ਆ। ਉਹ ਲੜ ਲੜ ਕਰਦਾ
ਪੱਟ ਨਾ ਤੋੜ ਦੇ, ਮੈਂ ਨਾਲ ਦੇ ਰੱਖੀ।
ਇੱਕ ਮਿੰਟ ਖੜ ਜਾ ਮਾੜਾ ਜਿਹਾ ਹੁਣ ਸਵਾਜ ਆ ਗਿਆ, ਖੜ ਜਾ ਉਹ ਖੜ ਜਾ।
ਨਹੀਂ ਯਾਰ। ਤੈਨੂੰ ਮੈਂ ਕੀ ਤੈਨੂੰ ਮੈਂ ਕੀ ਕਿਹਾ ਪਹਿਲਾਂ?
ਰੁਕ ਯਾਰ।
ਕਿੱਥੇ ਆ ਬੱਕਰੀ, ਤੈਨੂੰ ਪਤੀ ਆ, ਰੋਜ਼ ਹੀ ਪਸ਼ੂਆਂ ਤੁਰਿਆ ਫਿਰਦਾ ਹੈਗਾ।
ਬੱਕਰੀ ਮੇਰੀ ਇੰਨਾ ਕੋਈ ਧੰਨ ਨਹੀਂ ਹੈਗਾ ਬੱਕਰੀ ਦਾ।
ਧਾਨ ਤਾਂ ਕਿਉਂ ਨਹੀਂ ਹੈਗਾ?
ਓਏ ਇਹ ਕਰਕੇ ਲੈਂਦਾ ਯਾਰ, ਇਹ ਮੇਮਣੀ ਕਰਕੇ ਲੈਂਦਾ।
ਨਵੀਂ ਕਰਕੇ ਆ ਪੱਟ, ਕਿਹੜਾ ਪਕੜ ਆ ਗਈ ਬੱਕਰੀ?
ਨਹੀਂ ਐ ਨਹੀਂ, ਇਹ ਅੱਡ ਚੀਜ਼ ਆ, ਉਹ ਅੱਡ ਚੀਜ਼ ਹੈ। ਇਹ ਤਾਂ ਤੈਨੂੰ ਮੰਨਣੀ ਪਊ।
ਹੈਗਾ ਗੱਲ ਜਾਇਜ਼ ਆ ਗੱਲ।
ਕਿਸੇ ਨੀਰਾ ਛੋੜੇ ਦਾ ਕਿਤੇ ਭਾਵੇਂ ਪਾਓ, ਫਰਕ ਹੈ ਨਹੀਂ।
ਸਾਨੂੰ ਕਿਉਂ ਨਹੀਂ ਮਿਲਦੀ? ਹਾਂ।
ਹੈ?
ਸਾਡੇ ਵਾਲੀ ਤੁਸੀਂ ਤਿੰਨ ਤਿੰਨ ਹਜ਼ਾਰ ਰੁਪਏ ਨਫਾ ਧਰ ਲੈਂਦੇ ਹੋ।
ਕਿਵੇਂ ਨਫਾ ਕਰੀ ਉਹਦਾ ਲਿਆ ਓਏ?
ਲੱਗੀ ਰੇਟ ਲੈ
ਹਾਂ, ਉੱਤੇ ਦੇਖ ਲਾ, ਉੱਤੇ ਦਵਾਈ ਦੀ ਉਹ ਤੇ ਤਿੰਨ ਹਜ਼ਾਰ ਰੁਪਏ ਨਫੇ ਨਾਲ ਆਪਾਂ ਉੱਥੇ ਦਿੰਦੇ ਸਤਾਰਾਂ ਹਜ਼ਾਰ ਰੁਪਏ, ਉੱਥੇ ਵੀਹ ਹਜ਼ਾਰ ਨਫੇ ਨਾਲ ਦਵਾਈ ਆ, ਤਿੰਨ ਹਜ਼ਾਰ ਰੁਪਏ ਨਾਲ ਕਾਲੀ ਬੱਕਰੀ ਕਦੋਂ ਆਪਣੇ ਤੇ ਮੁੱਲਾਪੁਰ।
ਮੈਂ ਕਿ ਬੱਚੀ ਤੈਨੂੰ ਹਜ਼ਾਰ ਨਾਲ ਵੇਚਦੀ ਦੀ ਯਾਰ।
ਦਿੱਤੀ ਹੈਗੀ।
ਉੱਥੇ ਕਾਲੀ ਬੱਕਰੀ।
ਲੈ ਛੱਡਿਆ ਕਰ ਤੂੰ।
ਚੱਲ ਛੱਡੋ ਯਾਰ, ਤੁਸੀਂ ਯਾਰ
ਸਾਨੂੰ ਵੀ ਕੁਝ ਪਰੇ, ਸਾਨੂੰ ਵੀ ਕੁਝ ਬਚੇ, ਕੀ ਫਾਇਦਾ ਕਰੋ
ਉਹ ਦੇਣੀ ਕਿੰਨੇ ਦੀ ਹੈ?
ਚੱਲ ਮੇੜੋ।
ਤੇਰੇ ਵਾਸਤੇ ਛੱਬੀ ਹਜ਼ਾਰ ਦੀ ਆ ਬਸ, ਹੋਰ ਦੱਸ।
ਇਹ ਤਾਂ ਇਹ
ਰਹਿਣ ਦੇ ਫਿਰ, ਕੋਈ ਗੱਲ ਤੇ ਬਾਈ, ਫਿਰ ਰਹਿਣ ਦੇ। ਫਾਇਦਾ
ਨਾ ਫੜ ਯਾਰ, ਇੱਕ ਮਿੰਟ ਖੜ ਜਾ।
ਬਾਈ ਨਾ।
ਨਾ ਬੱਕਰੀ ਬੀਜ ਨਾ ਦੀ ਯਾਰ, ਖੜ ਜਾ ਓਏ, ਜਾਨ ਕਦੀ ਐ।
ਹਾਂ।
ਆ ਫੜ, ਬਾਈ ਹਜ਼ਾਰ ਦੀ ਹੋ ਗਈ ਯਾਰ ਬਸ।
ਹੈ ਨੀ ਤੇਰਾ ਕੁਝ। ਕੀ?
ਉਹ ਨਹੀਂ ਯਾਰ,
ਓ ਬਾਬਾ, ਓਏ ਓਏ ਬਸ, ਓ ਪਾਏ ਹੁਣ ਮਗਾ ਨਾ, ਓ ਜਾ, ਓ ਹੋ ਜੂ ਲੈ।
ਉਹ ਨਹੀਂ ਹੁੰਦੀ ਯਾਰ ਮਾਰੀ।
ਹੁਣ ਨਹੀਂ ਤੈਨੂੰ ਇੱਧਰ ਨਹੀਂ ਨਾ ਦੇ, ਫਿਰ ਤੂੰ ਲੈ ਲਈ, ਮੈਂ ਨੀ ਲੈਂਦਾ।
ਉਹ ਖੜ ਜਾ, ਮੈਂ ਖੜ ਜਾ, ਮੈਂ ਤੈਨੂੰ ਦਵਾਉਂ।
ਮੈਂ ਮੈਂ ਲੂੰ ਬਾਈ ਯਾਰ ਤਾਂ ਕਹਿੰਦਾ ਭੱਜ ਜਾਣੀ।
ਚੱਲ ਕੋਈ ਨਾ ਫਿਰ, ਕੋਈ ਨਾ,
ਕੋਈ
ਤੈਨੂੰ ਇੱਕ ਹੀ ਕਿਹਾ ਸੀਗਾ
ਧੱਕਾ ਵੀ ਨਹੀਂ ਕਰਨਾ ਯਾਰ, ਅਗਲੇ ਦਾ
ਧੱਕੇ ਨਾਲ ਹੀ ਕੁਛ ਹੁੰਦਾ
ਇਹ,
ਮਜਬੂਰ ਨਾ
ਕਰ ਰਿਹਾ, ਕੋਈ ਗੱਲ ਨਹੀਂ,
ਤੈਨੂੰ ਇੱਕ ਹੀ ਕਹਿਤਾ ਬਾਈ
ਕਰੋ,
ਪਾਉਂਦਾ ਹੁੰਦਾ ਯਾਰ, ਕੋਈ ਗੱਲ ਤੇਰੇ ਗੱਲ ਨਹੀਂ ਪਾਉਂਦਾ ਹੁੰਦਾ।
ਕਰਦਾ ਮੈਂ ਭੱਜੇ ਨਹੀਂ।
ਨਹੀਂ ਆਏ ਨਹੀਂ,
ਮਜਬੂਰ ਨਾ ਕਰੋ।
ਆਏ ਨਹੀਂ ਕੋਈ ਗੱਲ ਪਾਉਂਦਾ, ਹਾਂ ਕੋਈ ਚੱਕਰ ਨਾ।
ਮੈਂ ਲੈ ਵੀ ਜਾਊਂ।
ਹਾਂ, ਇਹ ਲੈ ਜੂਗਾ ਇਹਨੂੰ ਕੀ ਹੁੰਦਾ ਇਹ ਨਾ ਲੋਕ
ਨਾ ਨਾ, ਚਲੋ ਕੋਈ ਨਾ, ਉਹਦੀ ਸੌਦਾ ਯਾਰ ਭੁਗਤੇ ਦਾ ਯਾਰ।
ਇਹ ਕੀ ਭਾਜੀ
ਪਿੰਡ ਪਿੰਡ ਦੇ ਆ ਬਾਈ ਬਣ ਕੇ।
ਬੱਕਰੀ ਕਿਹੜੀ ਹੈ?
ਆਹ ਵੀ ਯਾਰ,
ਕੀ ਆ?
ਆਹ ਦੀ ਪੱਠ ਯਾਰ।
ਆਹ ਬੱਕੇ ਹੁੰਦਾ ਹੁੰਦਾ ਹੈ। ਇਹਦੇ ਪੈਸੇ ਲਾਉਣੇ ਆ, ਇਹਦੇ ਬਾਈ ਹਜ਼ਾਰ ਰੁਪਇਆ ਲੱਗ ਗਿਆ।
ਆ ਖੜੀ ਆ ਬੱਕਰੀ ਇਧਰ। ਤੇ
ਚਲੋ ਕੋਈ ਨਾ ਉਹਦੇ।
ਮੈਂ ਛੱਬੀ ਹਜ਼ਾਰ ਰੁਪਏ ਕਹਿੰਦਾ ਬਾਈ।
ਨਹੀਂ ਲੱਗਿਆ ਮਾਂ ਤੇ ਲੱਗਿਆ ਨਾਲ ਇਹਦੇ ਤੇ ਫੇਰ ਰੌਲਾ ਪਾਏ ਦੋ, ਫੇਰ ਰੌਲਾ ਪਊ।
ਉਹ ਪਾਠਾ ਬਾਈ, ਦੇਖ ਬੱਕਰੀ ਬੱਕਰੀ ਦੇਖ ਲੈ, ਇੱਧਰ ਦੇਖ
ਹਾਂ, ਬੱਕਰੀ ਆ ਖੜੀ ਇੱਧਰ।
ਉਹ ਛੋਟੀ ਆ ਨਿੰਮੇ ਯਾਰ।
ਲੈ ਮੈਨੂੰ ਮੈਂ ਮਹਿੰਗੀ
ਆ ਇਹ ਨਿੰਮੇ, ਉਰੇ ਆ ਇਧਰ।
ਬੰਦੇ ਦਾ ਮਾਣ ਵੀ ਕਰੀਦਾ, ਦੂਰੋਂ ਆਏ ਨੇ,
ਮਾਰਦੀ ਆ ਬਾਈ, ਮੈਨੂੰ ਹੁਣ ਮਹਿੰਗੀ ਲੱਤੀ ਆ ਮੇਰੀ ਦੀ
ਉਹ ਖਰੀਦੀ ਹੋਈ ਹੈ, ਕਿਹੜਾ ਕਰੋ ਲਿਆਂਦੀ ਹੈ, ਇਹ ਵੀ
ਦੂਰੋਂ ਆਏ ਨੇ ਮਾਣ
ਖਰੀਦੀ ਆਪਣੀ ਕਿਹੜਾ ਘਰ ਦੀ ਆ, ਚੱਲ ਕਹਿ ਦਈਏ ਕੋਈ ਗੱਲ ਨਹੀਂ ਹੈਗੀ।
ਖਰੀਦੀ ਹੋਈ ਹੈ।
ਉਹ ਯਾਰ ਯਾਰ
ਆਪਣੇ ਪੈਸੇ ਵੀ ਪੂਰੇ ਨੇ, ਉਹਦਾ ਘੱਟ ਥੋੜੇ ਪਏ ਨੇ, ਘੱਟ ਹੀ ਆ ਬਾਈ ਯਾਰ।
ਪੂਰੇ ਹੁੰਦੇ ਨਹੀਂ ਬਾਈ, ਹੁੰਦੇ ਹੁੰਦੇ ਨਾ ਫਿਰ ਆਪਾਂ ਕਹਿ
ਦੇਖ
ਹੁਣ ਖਰੀਦੀ ਹੋਈ ਹੈ ਇਹ ਵੀ।
ਇਹਨੇ ਰੱਖਣੀ ਆ ਪੱਠ ਯਾਰ, ਨਾ ਰੱਖ ਲਿਆ ਕਿਸੇ ਮਰਜ਼ੀ ਕਰਿਆ ਆਪਾਂ ਨੂੰ, ਨਹੀਂ ਵੇਚਦੇ ਬਾਈ ਨਫਾ ਦੇ ਦੇ।
ਨਾ ਕੋਈ ਰੱਖਣੀ ਨਹੀਂ, ਵੇਚਣੀ ਆ। ਕੋਈ ਰੱਖਣੀ ਨਹੀਂ, ਕੋਈ ਝੂਠ ਬੋਲੀਏ ਨਾ, ਵੇਚਣੀ ਆਪਾਂ ਤਾਂ।
ਨਾ ਚਲੋ ਉਹਦੀ ਭਾਈ ਤੇਰੀ ਮਰਜ਼ੀ ਹੈ, ਤੇਰਾ ਪਰਮਾਤਮਾ ਤੇਰੀ ਯਾਰ ਪੰਜਾਹ ਹਜ਼ਾਰ ਦੀ ਪਕਾਵੇ।
ਤੂੰ ਆਪਾਂ ਝੂਠ ਬੋਲ ਕੇ ਬੁਲਾਣੀ, ਮੈਂ ਰੱਖਣੀ
ਨਾ ਨਾ ਵੇਚ ਬਾਈ, ਨਫੇ ਨੂੰ ਕਰਦਾ ਹਰੇਕ ਬੰਦਾ,
ਨਾ ਨਾ, ਚਾਹੇ ਤੇਰੀ ਪੰਜਾਹ ਦੀ ਵਿਕੇ। ਕਿਉਂ ਜੀ?
ਵੇਚਣੀ ਆਪਾਂ ਤਾਂ।
ਇਹਦੇ ਉਰੇ ਲੈ ਲਿਓ ਕੋਈ।
ਕੋਈ ਮਰਜ਼ੀ ਲੈ ਨਫੇ ਨੂੰ ਫਿਰਦਾ ਹਰੇਕ ਬੰਦਾ ਯਾਰ।
ਸੌ ਰੁਪਏ ਬਣਨੇ ਚਾਹੀਦੇ ਆ। ਉਹ ਮੈਨੂੰ ਵੀ ਆ, ਮੈਂ ਰੱਖਣੀ ਆ ਨਾ, ਆਪਾਂ ਨੂੰ ਵੇਚਣੀ ਆ।
ਨਹੀਂ ਵੀਰੇ ਹੁੰਦੀ ਮਹਿੰਗੀ ਲੈਤੀ ਨਹੀਂ ਦੇ ਯਾਰ, ਨਹੀਂ ਹੁੰਦੀ ਤਾਂ
ਬਸ ਫਿਰ ਰਹਿਣ ਦੇ ਉਹਨੇ ਬਾਈ।
ਉਹ ਮਹਿੰਗੀ ਲੈਤੀ, ਮਹਿੰਗੀ ਹੋਈ ਆ ਨਾ, ਪੈਸੇ ਘਟਾਉਂਦੀ ਹੈਗੀ।
ਠੀਕ ਆ ਬਾਈ।
ਨਹੀਂ, ਆਪਾਂ ਤਾਂ ਦੇਖ ਤੁਹਾਡੀ ਮਰਜ਼ੀ ਆ ਬਈ, ਤੁਹਾਡੀ
ਨਾ ਨਾ, ਗੱਲ ਠੀਕ ਆ ਗੱਲ।
ਮੈਂ ਪਤਾ ਹੀ ਕਰੀ ਜਾਵਾਂ ਜੇ ਹੋਈ ਆ ਉਹਦੀ ਹੁਕਮ ਦੀ ਵੇਚਣੀ ਯਾਰ।
ਆ ਹੋਰ ਨਾ ਆਪਾਂ ਇਧਰ ਸੌਦੇ ਜਾਉਂ ਜੇ ਕੋਈ ਚੰਡੀਗੜ੍ਹ ਚ ਇੱਧਰ ਨੂੰ।
ਨਾ ਛੱਬੀ ਕਹਿੰਦਾ ਯਾਰ, ਛੱਬੀ ਦੀ ਪਾ ਲਓ।
ਤੁਰਿਆ
ਤੇ ਹੁਣ ਮਾਰੀ
ਹੋ ਗਿਆ।
ਉਹ ਕਾਲੇ ਰੰਗ ਦਾ
ਉਹ ਰੋਦੂ
ਉਹ ਭਈਆ
ਲੈ ਉਰੇ ਫੜਾ ਯਾਰ, ਤੂੰ ਕੋਈ ਨਾ ਲਿਆ।
ਨਾ ਫੜ ਓਏ, ਸਾਢੇ ਬਾਈ ਦੀ ਦੇ।
ਸਮਾਦ ਲਈਏ। ਨਹੀਂ ਹੁੰਦੀ ਬਾਈ, ਜਾਇਜ਼ ਮੁੱਲ ਲਾਓ, ਜਾਇਜ਼ ਜਾਇਜ਼ ਮੁੱਲ ਲਾਓ, ਜਾਇਜ਼ ਮੁੱਲ ਲਾਓ,
ਲੈ ਫੜਾ। ਇਹ ਤਾਂ ਬਾਈ ਦਾ ਵੀ ਅੜੀ ਜਾਂਦੇ ਨੇ, ਥੋੜਾ ਅੜਦੇ ਹੁੰਦੇ ਯਾਰ।
ਚੱਲ ਤੇਈ ਦੇ ਕਰਦੇ ਯਾਰ, ਛੱਡ ਜਾਣ ਦੇ ਪਰੇ ਯਾਰ।
ਜਾਇਜ਼।
ਆ ਫੜ, ਤੇਈ ਹਜ਼ਾਰ ਦੀ ਹੋ ਗਈ ਯਾਰ।
ਜੋ ਫੜ ਲੈ ਯਾਰ, ਫੜ ਲੈ।
ਫੜ ਨਾ ਨਾ ਫੜ
ਫੜ ਦੇ ਹੁਣ ਪਰੇ।
ਲਿਖਾਈ ਤੁਹਾਡੀ
ਨਾ, ਮੈਂ ਨਹੀਂ ਖਾਈ, ਸਾਂਝੀ ਖਾਈ ਹੂੰ,
ਸੌ ਰੁਪਏ
ਨਾ,
ਸਾਂਝੀ ਖਾਈ,
ਲੈ ਫੜ ਫੜ ਉਹ ਪੈਸੇ ਦੇ
ਲਿਖਾਈ ਤੁਹਾਡੀ ਕਰਦਾ,
ਸਾਡੇ ਯਾਰ ਬਸ ਰਹਿਣ
ਸਾਂਝੀ ਖਾਈ ਹੂੰ। ਉਹ ਖੜ ਜਾ,
ਲਿਖਾਈ
ਦੇ।
ਦੇ ਦੇ ਦੇ
ਹਾਂਜੀ ਹਾਂਜੀ ਖਾਈ ਹੂੰ।
ਤੁਹਾਡੀ ਆ ਭਾਈ, ਲਿਖਾਈ ਤੁਹਾਡੀ।
ਬਸ ਗੱਲ ਸੌ ਰੁਪਏ ਦੀ
ਨਾ ਨਾ
ਉਹ ਸੌ
ਲੈ ਲਓ, ਤੇਈ ਪੂਰਾ
ਕਿਹੜੀ ਗੱਲ
ਰੁਪਏ ਦੀ ਕਿੱਡੀ ਕੁ ਗੱਲ ਹੁੰਦੀ ਯਾਰ।
ਕਰਦਾ ਲਵਾਂਗੇ।
ਓਏ ਸੌ ਰੁਪਏ ਦੀ
ਨਹੀਂ ਕਰਦਾ ਨਹੀਂ ਹੈਗਾ।
ਯਾਰ।
ਨਾ ਕਰਦਾ ਤੇਈ ਲਵਾਂਗੇ, ਲੈ।
ਉਹ ਖੜ ਜਾ, ਖੜਤਾ ਯਾਰ, ਰੋਕਾ ਯਾਰ, ਕੋਈ ਗੱਲ ਨਹੀਂ।
ਛੋੜ ਦੇ, ਛੱਡ ਦੇ ਸ਼ੋਰ
ਹਾਂ, ਨਹੀਂ ਨਹੀਂ, ਬਸ
ਨਾ
ਹੋਰ
ਲਿਖਾਈ ਆਪੋ ਆਪਣੀ
ਨਾ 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 ਨਾ, ਤੇਈ ਕਰਦਾ ਲਵਾਂਗੇ,
ਹੋਰ ਕੇ ਹੋਰ ਕੇ ਮੈਂ ਲੂੰਗਾ ਹੋਈ। ਇੱਕ ਮਿੰਟ ਖੜ ਜਾ।
ਰਹਿਣ ਦੇ ਯਾਰ ਚਾਚੇ ਨੂੰ ਕੀ ਫਾਇਦਾ ਲੈ ਕੇ ਸੌਦਾ ਯਾਰ।
ਉਹ ਖੜਤਾ ਯਾਰ, ਮੈਂ ਉਹ ਮੈਨੂੰ ਇੱਧਰ ਆ ਪੈਸੇ ਇੱਧਰ ਨੇ ਉਹਨਾਂ ਕਰ ਕਰ
ਉਹ ਫਾਇਦਾ ਸੌ ਲਿਖਾਈ ਪਿੱਛੋਂ ਕਰੀ ਜਾਂਦਾ।
ਤੇਈ ਕਰਦਾ ਬਾਈ।
ਛੋੜ ਛੱਡ ਦੇ ਸੌ ਨੂੰ।
ਉਹ ਕਹਿੰਦਾ ਲਿਖਾਈ ਕਿੰਨਾ ਕਰਵਾ ਕੇ ਦੇ।
ਚੱਲ ਆ ਤੂੰ ਪੈਸੇ ਗਿਣਨਾ ਓਏ।
ਨਾ ਲਿਖਾਈ
ਨਹੀਂ ਤੁਹਾਡਾ ਕਰਦਾ
ਕੀ ਹੁੰਦਾ ਸੌ ਰੁਪਏ ਦੀ ਗੱਲ ਆ ਯਾਰ।
ਹੈ,
ਯਾਰ ਲਿਖਾਈ ਆਪੋ ਆਪਣੀ ਬਾਈ ਕਰਨੀ ਦੱਸ।
ਕਰਦਾ
ਹਾਂਜੀ ਲਿਖਾਈ ਹੂੰ।
ਨਾ ਹੁੰਦੀ ਨਹੀਂ ਬਾਈ,
ਆ ਰਹਿਣ ਦੇ ਸਾਡੇ ਯਾਰ,
ਉਹ ਨਹੀਂ, ਰਹਿਣ ਦੋ ਫਿਰ, ਰਹਿਣ ਦੋ, ਛੱਡੋ ਬਸ।
ਹੁੰਦੀ ਨਹੀਂ ਵੀਰੇ।
ਸਾਡੇ ਯਾਰ
ਕਿੰਨੇ ਕਹਿੰਦਾ ਤਾਂ ਆਇਆ ਤੁਹਾਨੂੰ
ਲੈ ਸੌ ਸੌ ਪੈਸੇ ਬੱਕਰੀ ਆਇਆ, ਫੜਾ ਪੈਸੇ ਫੜਾ ਮੈਨੂੰ।
ਸੌ ਰੁਪਏ
ਉਹਦੇ ਬੜਾ
ਲੈ ਆਇਆ
ਨਹੀਂ, ਆਪਾਂ ਦੇ ਲਿਖਾਈ ਆਪੋ ਆਪਣੀ
ਮੈਂ ਵੀ ਸੌ ਰੁਪਏ ਲਊਂਗਾ ਬਾਈ, ਮੱਥਾ ਮਾਰੀ
ਆ ਨਾ, ਅਸੀਂ ਨੀ ਦੇਣਾ ਕਿਸੇ ਨੂੰ ਬਾਈ।
ਫਿਰ ਰਹਿਣ ਦੇ, ਫਿਰ ਰਹਿਣ ਦੇ ਬਸ।
ਉਹ ਫੜ ਮੈਨੂੰ ਨਾ ਦੇ ਤੂੰ ਫੜਾ ਯਾਰ, ਪੰਜ ਬੱਕਰੀ ਛੱਡ ਯਾਰ, ਛੱਡਣਾ ਬੱਕਰੀ।
ਨਾ ਨਹੀਂ, ਪੂਰਾ ਕਰਦਾ ਲਵਾਂਗੇ,
ਉਹ ਲੱਗ ਨਾ
ਬਾਈ, ਲਿ- ਲਿਖਾਈ ਆਪੋ ਆਪਣੀ ਆ, ਬਸ ਰਹਿਣ ਦੇ ਸਾਡੇ ਯਾਰ।
ਤੇਈ ਕਰਦਾ। ਨਾ ਨਾ ਨਾ, ਕੋਈ ਦਲਾਲੀ ਨਾਲ ਕੋਈ
ਚੱਲ ਯਾਰ, ਲੈ ਹੁਣ ਉਹ ਮੇਰਾ ਕਸੂਰ ਆ ਬਾਈ, ਹੁਣ ਤੁਸੀਂ
ਬਸ ਰਹਿਣ ਦੇ ਫਿਰ, ਕੋਈ ਕੋਲਾ ਦੀ ਥੱਲੇ ਮੈਂ ਛੱਬੀ ਕਿਹਾ ਹੈਗਾ, ਉਹੀ ਗੱਲ ਆ,
ਮਹਿੰਗੀ ਆ ਯਾਰ। ਉਹਦੇ ਅਗਲੇ ਕਹਿਤਾ ਯਾਰ ਜਵਾਨ ਤੇ ਉਹਨੂੰ ਯਾਰ ਹਮਕੋ ਲੜੀ ਜਾਂਦਾ ਯਾਰ ਅਗਲਾ ਯਾਰ।
ਉਹ ਚੱਲ ਕੋਈ ਨਹੀਂ, ਤੁਸੀਂ ਲੜਨਾ ਪਿਆ ਯਾਰ।
ਉਹ ਸੌ ਨਾਲ ਤੈਨੂੰ ਕਿਹੜਾ ਕੋਈ ਫਰਕ ਪੈਂਦਾ ਯਾਰ।
ਨਹੀਂ ਹੁੰਦਾ ਬਾਈ ਯਾਰ, ਹਜ਼ਾਰ ਘਟਦਾ, ਹਜ਼ਾਰ ਵੱਧਦੀ ਆ, ਚੌਵੀ ਦੀ ਖਰੀਦ ਆਪਦੀ, ਅਗਲਾ ਯਕੀਨ ਨਹੀਂ ਕਰਦਾ ਅਗਲਾ
ਆ ਉਹੀ ਤਾਂ ਗੱਲ ਆ, ਪਹਿਲਾਂ ਘਟਾਉਣ ਨੂੰ ਰੁਪਏ ਥੋੜੂ।
ਉਹ ਚੱਲ ਕੋਈ ਨਹੀਂ।
ਇਹਦੇ ਹੁਣ।